ਨਮਸਕਾਰ, ਸਤਿ ਸ੍ਰੀ ਅਕਾਲ। ਜ਼ਿਲ੍ਹਾ ਫਾਜ਼ਿਲਕਾ ਦੇ ਬਾਲ ਲੇਖਕਾਂ ਦੀ ਕਿਤਾਬ, ਜਿਹੜੀ ਕਿ ਸੋਨੀਆ ਬਜਾਜ ਦੇ ਸੰਪਾਦਨ ਹੇਠ ਛਪੀ, ਨਵੀਆਂ ਕਲਮਾਂ ਨਵੀਂ ਉਡਾਣ ਪੁਸਤਕ ਭਾਗ ਅਠਾਰ੍ਹਵਾਂ ਦਾ ਅੱਜ ਲੋਕ ਸਮਰਪਣ ਸਮਾਰੋਹ ਵਿਜ਼ਡਮ ਕਨਵੈਂਟ ਸਕੂਲ ਫਾਜ਼ਿਲਕਾ ਵਿੱਚ ਹੋਇਆ। ਪੰਜਾਬੀ ਸੰਸਥਾਪਕ ਭਵਨ ਸਰੀ ਦੇ ਸੁੱਖੀ ਬਾਠ ਮੁੱਖ ਮਹਿਮਾਨ ਵਜੋਂ ਪਧਾਰੇ। ਉਹਨਾਂ ਦਾ ਪੰਜਾਬੀ ਭਾਸ਼ਾ ਸਟਾਫ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਸਕੂਲਾਂ ਦੇ ਬੱਚਿਆਂ ਵੱਲੋਂ ਮਾਂ ਬੋਲੀ ਪੰਜਾਬੀ ਨੂੰ ਸਿਖਰਾਂ ਤੇ ਲਿਜਾਉਣ ਦਾ ਸ਼ਲਾਘਾਯੋਗ ਉਪਰਾਲਾ ਦੇਖਣ ਨੂੰ ਮਿਲਿਆ। ਸ਼੍ਰੀ ਸੁੱਖੀ ਬਾਠ ਨੇ ਮਾਂ ਬੋਲੀ ਪੰਜਾਬੀ ਅਤੇ ਪੰਜਾਬ ਵਾਸੀਆਂ ਲਈ ਆਪਣੀ ਦਿਲੀ ਮੁਹੱਬਤ ਦਾ ਬਾਖੂਬੀ ਇਜ਼ਹਾਰ ਕੀਤਾ। ਸਮਾਗਮ ਸਮਾਪਤੀ ਤੇ ਲੋਕ ਵਿਭਾਗ ਵੱਲੋਂ ਦੁਸ਼ਾਲਾ ਦੇ ਕੇ ਸ਼੍ਰੀ ਸੁੱਖੀ ਬਾਠ ਨੂੰ ਕੀਤਾ ਗਿਆ ਸਨਮਾਨਿਤ। ਨਿਸ਼ਾ ਸ਼ਰਮਾ ਦੀ ਰਿਪੋਰਟ, ਐਨਐਸ।
ਅੱਛਾ, ਅੱਛਾ। ਨਮਸਕਾਰ ਸਰ। क्या ਬਾਤ ਹੈ ਜੀ, क्या ਬਾਤ ਹੈ।
ਬਸ ਸ਼ੁਰੂ ਕਰਦੇ
ਹਾਂ, ਪਹਿਲਾਂ ਵੀ ਲੇਟ।
ਆਏ ਪ੍ਰਵਿੰਦਰ ਸਰ, ਸਰ ਮੇਰੇ ਸਾਥੀ ਨੇ। ਮੇਰੇ ਸਾਥੀ ਨੇ, ਫੌਜ ਅਫਸਰ ਨੇ।
ਜਿਸ ਵਿੱਚ ਸਾਡੇ ਅੱਜ ਦੇ ਮਹਿਮਾਨ ਸ਼੍ਰੀ ਸੁਖੀ ਬਾਠ ਜੀ ਹਨ, ਜਿਨ੍ਹਾਂ ਨੇ ਵਿਦੇਸ਼ ਵਿੱਚ ਰਹਿੰਦਿਆਂ ਹੋਇਆਂ ਇਸ ਬੋਲੀ ਨੂੰ ਭੁਲਾਇਆ ਤਾਂ ਕੀ।
ਦੇ ਵਿੱਚ ਪੁਸਤਕ ਭਾਗ ਅਠਾਰ੍ਹਵਾਂ ਦਾ ਲੋਕ ਅਰਪਣ ਸਮਾਰੋਹ ਤੇ ਸਨਮਾਨ ਸਮਾਰੋਹ ਅੱਜ ਮਿਤੀ ਅਠਾਈ ਅਗਸਤ ਨੂੰ ਵਿਜ਼ਡਮ ਕਨਵੈਂਟ ਸਕੂਲ ਦੇ ਵਿੱਚ ਮਨਾਇਆ ਜਾ ਰਿਹਾ ਹੈ। ਮੈਂ ਸ਼੍ਰੀ ਸੁਖੀ ਬਾਠ ਜੀ ਦਾ ਨਵੀਆਂ ਕਲਮਾਂ।
ਜਾਨ ਨਹੀਂ ਮੇਰੀ ਕਲਮ 'ਚ ਐਨੀ ਜਾਨ ਨਹੀਂ, ਤੇਰੀ ਕੀਤੀ ਮਿਹਨਤ ਨੂੰ ਅੱਖਰਾਂ ਵਿੱਚ ਲਿਖ ਸਕਾਂ, ਮੈਂ ਐਨੀ ਵੀ ਗਿਆਨਵਾਨ ਨਹੀਂ। ਸਾਡੇ ਲਈ ਕਮਾਉਂਦਾ ਤੂੰ, ਸਾਡੇ ਲਈ ਕਮਾਉਂਦਾ ਤੂੰ, ਆਪਣੇ ਚਾਅ ਮਾਰ ਗਿਆ, ਹਰ ਇੱਕ ਦੁੱਖ ਸਹਾਰਿਆ ਬਾਪੂ, ਤੂੰ ਕਿੰਨਾ ਮਹਾਨ ਹੈ ਬਾਪੂ, ਸਾਡੇ ਸੁਪਨੇ ਪੂਰੇ ਕਰਦਾ ਕਰਦਾ ਆਪਣੀ ਜਵਾਨੀ ਗੁਜ਼ਾਰ ਗਿਆ।
ਮੈਂ ਅਰਸ਼ਨੂਰ ਸ਼੍ਰੀ ਗੁਰੂ ਜੰਬੇਸ਼ਵਰ D A V Senior Secondary Public School Haripura ਵਿੱਚ ਪੜ੍ਹਦੀ ਹਾਂ। ਅੱਜ ਮੈਂ
ਸੱਚ ਦਾ ਗਵਾਹ ਬਣਦੇ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਇਹ ਤਪਦੀ ਰੇਤ ਦੱਸਦੀ ਐ ਕਿ ਰਸਤਾ ਠੀਕ ਹੈ ਮੇਰਾ। ਇਹ ਤਪਦੀ ਰੇਤ ਦੱਸਦੀ ਐ ਕਿ ਰਸਤਾ ਠੀਕ ਹੈ ਮੇਰਾ। ਇਹ ਸੜਦੇ ਪੈਰ, ਠਰਦੇ ਦਿਲ ਮੇਰੇ ਸੱਚ ਦੇ ਗਵਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਜੋ ਲੋ ਮੱਥੇ ਚੋਂ ਫੁੱਟਦੀ ਐ, ਉਹ ਅਸਲੀ ਤਾਜ ਹੁੰਦੀ ਐ। ਜੋ ਲੋ ਮੱਥੇ ਚੋਂ ਫੁੱਟਦੀ ਐ, ਉਹ ਅਸਲੀ ਤਾਜ ਹੁੰਦੀ ਐ। ਤਵੀ ਦੇ ਤਖਤ ਤੇ ਬਹਿ ਕੇ ਹੀ ਸੱਚੇ ਪਾਤਸ਼ਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਇਹ ਪੰਡਤ ਰਾਗ ਦੇ ਤਾਂ ਪਿੱਛੋਂ ਸਦੀਆਂ ਬਾਅਦ ਆਉਂਦੇ ਨੇ। ਇਹ ਪੰਡਤ ਰਾਗ ਦੇ ਤਾਂ ਪਿੱਛੋਂ ਸਦੀਆਂ ਬਾਅਦ ਆਉਂਦੇ ਨੇ। ਮੇਰੇ ਹੋਕੇ ਹੀ ਪਹਿਲਾਂ ਤਾਂ ਮੇਰੀ ਵੰਝਲੀ ਦੇ ਸਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਸਾਨੂੰ ਰੀਤ ਤੋਂ ਵੱਧ ਕੇ ਕਿਸੇ ਦੀ ਪ੍ਰੀਤ ਪਿਆਰੀ ਹੈ। ਸਾਨੂੰ ਰੀਤ ਤੋਂ ਵੱਧ ਕੇ ਕਿਸੇ ਦੀ ਪ੍ਰੀਤ ਪਿਆਰੀ ਹੈ। ਤੂੰ ਲਿਖ ਲੇਖਾ, ਤੂੰ ਲਿਖ ਲੇਖਾ ਜਿੰਨਾ ਵੀ ਨੇ ਸਾਡੇ ਗੁਨਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਧੰਨਵਾਦ।
ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਕ ਦੋਹੀ ਹੈ। ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਦੁਆਰਾ ਰਚੀ ਗਈ ਕਵਿਤਾ ਮਾਵਾਂ ਧੀਆਂ ਪੇਸ਼ ਕਰਨ ਜਾ ਰਹੀ ਹਾਂ। ਰੱਬ ਨੇ ਬਣਾਇਆ ਇੱਕ ਰਿਸ਼ਤਾ ਅਨੋਖਾ, ਕਰਨ ਪਿਆਰ ਦੇਣਾ ਕਿਸੇ ਨੂੰ ਨਾ ਧੋਖਾ। ਮਾਵਾਂ ਧੀਆਂ ਦੀ ਜੋੜੀ ਰੱਬਾ ਕਦੇ ਨਾ ਤੋੜੀ, ਇਹ ਹੈ ਰਿਸ਼ਤਾ ਗੂੜਾ ਮਾਵਾਂ ਧੀਆਂ ਦਾ ਜੋੜਾ, ਕਦੇ ਨਾ ਵਿਛੋੜੀ ਤੂੰ ਰੱਬਾ ਇਸ ਜੋੜੀ ਨੂੰ, ਕਦੇ ਨਾ ਤੋੜੀ ਤੂੰ ਰੱਬਾ ਇਸ ਜੋੜੀ ਨੂੰ। ਮਾਵਾਂ ਤੋਂ ਬਿਨਾਂ ਨਾ।
ਤੇ ਲਿਖੀ ਹੈ, ਜੋ ਕਿ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਸੁਣਾਉਣਾ ਚਾਹੁੰਦੀ ਹਾਂ। ਮਾਪਿਆਂ ਤੋਂ ਬਾਅਦ ਜਿਹੜਾ ਹੱਥ ਫੜੇ, ਤੁਹਾਨੂੰ ਪਿਆਰ ਕਰੇ, ਤੁਹਾਡੇ ਨਾਲ ਲੱਗੇ, ਗਲਤੀਆਂ ਤੇ ਸਮਝਾਵੇ ਵੀ ਤੇ ਗੁੱਸਾ ਕਰ ਮਨਾਵੇ ਵੀ। ਦੁੱਖ ਆਪਣੇ ਨੂੰ ਦਿਖਾਉਂਦੇ ਨਹੀਂ, ਦੁੱਖ ਆਪਣੇ ਨੂੰ ਦਿਖਾਉਂਦੇ ਨਹੀਂ, ਪਿਆਰ ਆਪਣੇ ਨੂੰ ਜਤਾਉਂਦੇ ਨਹੀਂ। ਘਰ ਵੀ ਨਾਲ ਇਹਨਾਂ ਦੇ ਹੀ ਸਜਦੇ ਨੇ, ਪਰ ਦੂਰ ਗਿਆਂ ਤੇ ਦਿਲ ਨਾਲ ਲੱਗਦੇ ਨੇ। ਫਿਰ ਇੱਕ ਦਿਨ ਜਹਾਜ਼ਾਂ ਦੀ ਬਣ ਜਾਂਦੇ ਸਵਾਰੀਆਂ ਨੇ ਉਹ, ਜਹਾਜ਼ਾਂ ਦੀ ਬਣ ਜਾਂਦੇ ਸਵਾਰੀਆਂ ਨੇ ਉਹ, ਫਿਰ ਕੈਨੇਡਾ ਮਾਰ ਜਾਂਦੇ ਨੇ ਜੱਟ ਉਡਾਰੀਆਂ ਨੇ ਉਹ, ਜੱਟ ਕੈਨੇਡਾ ਮਾਰ ਜਾਂਦੇ ਉਡਾਰੀਆਂ ਨੇ। ਧੰਨਵਾਦ।
ਲਗਾਤਾਰ ਇਹਨਾਂ ਦੋ ਤਿੰਨ ਹਫ਼ਤੇ ਤਿੰਨ ਪ੍ਰੋਗਰਾਮ ਲਗਾਤਾਰ ਸੀ। ਮੈਡਮ ਮੀਨਾ ਮੈਲੋਕ ਬੈਠੇ ਨੇ। ਸੋਮਪਾਲ ਹੀਰੇ ਦਾ ਪਲੇ ਅਸੀਂ ਅਹ, ਜਲਾਲਾਬਾਦ 'ਚ ਕਰਾਇਆ। ਅੱਜ ਦਾ ਪ੍ਰੋਗਰਾਮ ਹੈ ਇੱਕੀ ਤਰੀਕ ਨੂੰ ਸਾਹਿਤ ਸਿਰਜਣ ਮੁਕਾਬਲੇ ਕਰਾਏ ਨੇ। ਅਹ, ਉਸ
ਉੱਥੋਂ ਦੇ ਇੱਕ ਲਾਇਬ੍ਰੇਰੀਅਨ ਅਧਿਆਪਕ, ਜਿਹੜਾ ਅੱਜ ਕੱਲ੍ਹ ਇਸ ਪ੍ਰੋਜੈਕਟ ਨੂੰ ਬਾਖੂਬੀ ਦੇਖ ਰਿਹਾ ਤੇ ਬਹੁਤ ਸਖਤ ਮਿਹਨਤ ਕਰ ਰਿਹਾ, ਸਰਦਾਰ ਓਂਕਾਰ ਸਿੰਘ ਤੇਜੀ। ਸਰ ਸੁੱਖੀ ਬਾਠ ਜੀ ਦੇ ਸਹਿਯੋਗ ਦੇ ਉਪਰਾਲੇ ਦੇ ਨਾਲ ਅੱਜ ਤੋਂ ਗਿਆਰਾਂ ਮਹੀਨੇ ਪਹਿਲਾਂ ਉਹਨੇ ਆਪਣੇ ਸਕੂਲ ਦੇ ਵਿੱਚ ਜਿਹੜਾ ਇਹ ਪ੍ਰੋਜੈਕਟ ਹੈ, ਇੱਕ ਕਿਤਾਬ ਤੋਂ ਸ਼ੁਰੂ ਕੀਤਾ ਸੀ। ਉਸ ਲੋਕ ਅਰਪਣ ਪ੍ਰੋਗਰਾਮ ਦੌਰਾਨ ਸਰ ਸੁੱਖੀ ਬਾਠ ਜੀ ਨੇ ਇੱਕਦਮ ਸੁਝਾਅ ਲਿਆ ਵੀ ਆਪਾਂ ਕਿਉਂ ਨਾ ਇਸ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੈ ਕੇ ਜਾਈਏ। ਇਸ ਪ੍ਰੋਜੈਕਟ ਨੂੰ ਸਾਰੇ ਜ਼ਿਲ੍ਹੇ ਦੇ, ਸਾਰੇ ਪੰਜਾਬ ਦੇ ਬੱਚੇ ਇਸ ਪ੍ਰੋਜੈਕਟ ਦੇ ਵਿੱਚ ਸ਼ਾਮਲ ਹੋ ਸਕਣ। ਜਿਹੜੇ ਬੱਚਿਆਂ ਨੂੰ ਕਦੇ ਆਪਣੀ ਰਚਨਾ ਭੇਜਣ ਦੀ ਕੋਈ ਸਮੱਸਿਆ ਆਉਂਦੀ ਸੀ ਕਿਸੇ ਅਖਬਾਰਾਂ ਨੂੰ, ਕਿਸੇ ਚੈਨਲ ਨੂੰ, ਉਹਨਾਂ ਬੱਚਿਆਂ ਦਾ ਜਰੀਆ, ਉਹਨਾਂ ਬੱਚਿਆਂ ਦੇ ਮਸੀਹਾ ਬਣੇ ਨੇ ਸਰ ਸੁੱਖੀ ਬਾਠ। ਉਹਨਾਂ ਨੇ ਫਿਰ ਉਸ ਤੋਂ ਅੱਗੇ ਸ਼ੁਰੂ ਕਰਿਆ ਪ੍ਰੋਜੈਕਟ। ਉਸ ਤੋਂ ਅੱਗੇ ਬਰਨਾਲਾ ਜ਼ਿਲ੍ਹਾ, ਫਿਰ ਮੇਰਾ ਆਪਣਾ ਬਠਿੰਡਾ ਜ਼ਿਲ੍ਹਾ ਤੇ ਫਿਰ।
ਉਹਨਾਂ ਦੀ ਸਮੁੱਚੀ ਟੀਮ, ਫਾਜ਼ਿਲਕਾ ਤੋਂ ਜਿਨ੍ਹਾਂ ਨੇ ਐਫਰਟ ਕੀਤੇ ਆ, ਬਜਾਜ ਮੈਮ, ਬਾਕੀ ਸਾਰੀ ਟੀਮ, ਖਾਸ ਤੌਰ ਤੇ ਉਤਰੇਜਾ ਸਰ, ਸਾਰੇ ਦੇ ਸਾਰੇ ਵਧਾਈ ਦੇ ਪਾਤਰ ਔਰ ਇਹ ਦਿਲੋਂ ਵਧਾਈ ਆ। ਮੈਂ ਆਪਣੀ ਗੱਲ ਦੇ ਸ਼ੁਰੂ 'ਚ ਹੀ ਪਹਿਲਾਂ ਮਾਫੀ ਮੰਗਦਾ। ਜਦੋਂ ਮੈਨੂੰ ਪਹਿਲਾ ਸੁਨੇਹਾ ਲੱਗਿਆ ਸੀ WhatsApp, ਤਾਂ ਇੱਕ ਆਪਣੇ ਹੁੰਦਾ ਆਲੇ ਦੁਆਲੇ ਹਨਾ, ਮੈਂ ਲਾਈਟਲੀ ਜੇ ਲਿਆ ਵੀ ਠੀਕ ਹੈ ਯਾਰ, ਮਤਲਬ ਭਾਸ਼ਾ ਵਿਭਾਗ ਵੱਲੋਂ ਕਿ।
ਉਸ ਦੇ ਹੁਕਮ ਵਿੱਚ ਬੱਝੇ ਅੱਜ ਅਸੀਂ ਵਿਜ਼ਡਮ ਕਨਵੈਂਟ ਸਕੂਲ ਦੇ ਵਿਹੜੇ ਵਿੱਚ ਇਕੱਤਰ ਹੋਏ ਹਾਂ ਤੇ ਸੁਭਾਗਾਂ ਭਰਿਆ ਹੈ ਇਹ ਵਿਹੜਾ, ਜਿੱਥੇ ਸਾਨੂੰ ਅੱਜ ਮਾਨਮੱਤੀਆਂ ਸ਼ਖਸੀਅਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਰੱਬਾ ਅਰਜ਼ ਮਨਜ਼ੂਰ ਕਰ ਮੇਰੀ ਕਿ ਸੁੱਖੀ ਬਾਠ ਜੀ ਨੂੰ ਤੱਤੀ ਵਾ ਨਾ ਲੱਗੇ। ਜਿੱਥੇ ਵੀ ਰਹਿਣ ਇਹ ਰਹਿਣ ਰਾਜੀ, ਜਿੱਥੇ ਵੀ ਰਹਿਣ ਇਹ ਰਹਿਣ ਰਾਜੀ, ਮੇਰੇ ਦਿਲ ਦੀ ਇਹਨਾਂ ਨੂੰ ਦੁਆ ਲੱਗੇ, ਸਾਰੇ ਬੱਚਿਆਂ ਦੀ ਇਹਨਾਂ ਨੂੰ ਦੁਆ ਲੱਗੇ, ਫਾਜ਼ਿਲਕਾ ਜ਼ਿਲ੍ਹੇ ਦੀ ਇਹਨਾਂ ਨੂੰ ਦੁਆ ਲੱਗੇ। ਇਸ ਤੋਂ ਬਾਅਦ ਸਾਡੇ ਅੱਜ ਦੇ ਮਹਿਮਾਨ ਜੋ ਇੱਥੇ ਪਹੁੰਚੇ ਹਨ ਜੀ, ਸ਼੍ਰੀ ਭੁਪਿੰਦਰ ਉਤਰੇਜਾ ਉਤਰੇਜਾ ਜੀ, ਭਾਸ਼ਾ ਅਫਸਰ, ਜਿਨ੍ਹਾਂ ਨੇ ਇਸ ਪ੍ਰੋਜੈਕਟ ਨੂੰ
ਇਹ ਬਹੁਤ ਹੀ ਨਿਵੇਕਲਾ ਉਪਰਾਲਾ ਹੈ ਸੁੱਖੀ ਬਾਠ ਸਰ। ਇਸ ਤੋਂ ਪਹਿਲਾਂ ਮੈਨੂੰ ਤੇਤੀ ਸਾਲ ਦੀ ਮੇਰੀ ਸਰਵਿਸ ਹੋ ਗਈ ਸਰ, ਪਰ ਇਸ ਤਰ੍ਹਾਂ ਦਾ ਜਿਹੜਾ ਕਾਰਜ ਮੈਂ ਅੱਜ ਤੱਕ ਨਹੀਂ ਦੇਖਿਆ, ਮੈਂ ਬਿਲਕੁਲ ਨਹੀਂ ਦੇਖਿਆ। ਇਸ ਤੋਂ ਪਹਿਲਾਂ ਮੈਂ ਬਠਿੰਡੇ ਸੀ, ਉੱਥੇ ਵੀ ਇਹ ਬੁੱਕ ਦਾ ਲੋਕ ਅਰਪਣ ਹੋ ਚੁੱਕਿਆ ਸੀ, ਪਰ ਇਸ ਲੈਵਲ ਦਾ ਫੰਕਸ਼ਨ ਜਾਂ ਸਮਾਗਮ ਨਹੀਂ ਹੋਇਆ। ਇਸ ਵਾਸਤੇ ਭੁਪਿੰਦਰ ਉਤਰੇਜਾ ਜੀ, ਤੁਸੀਂ ਬਹੁਤ ਵਧਾਈ ਦੇ ਪਾਤਰ ਹੋ। ਜੋ ਤੁਹਾਡੀ ਟੀਮ ਹੈ, ਉਹਨਾਂ ਨੇ ਦੇਖੋ ਸਾਰਾ ਮਿਲ
Managing Director, Wisdom Convent School, Fazilka. Lovejeet sir ਜੀ।
ਹਾਂਜੀ।
ਹਾਂਜੀ।
Yes sir, yes sir ਜੀ। Wait, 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 wait sir, ਇੱਧਰ ਦੇਖੋ please. Yes sir, thank you ਜੀ।
ਲਵਜੀਤ ਸਰ ਜੀ।
ਸਾਡੀ ਟੀਮ ਦੇ ਮੈਂਬਰ ਅਭਿਜੀਤ ਸਰ ਨੂੰ ਮੈਂ ਸਟੇਜ ਤੇ ਸੱਦਾ ਦਿੰਦੀ ਹਾਂ ਜੀ, ਉਹ ਵੀ ਸਾਡੇ ਨਾਲ ਆਉਣ।
ਟੀਮ ਸਾਰੀ ਪਲੀਜ਼ ਸਿੰਘ ਸਾਹਿਬ, ਪਲੀਜ਼ ਸਾਹਮਣੇ ਦੇਖਿਓ, ਮੈਮ ਸਾਹਮਣੇ। Thank you ਜੀ।
ਸਾਡੇ ਜ਼ਿਲ੍ਹਾ ਭਾਸ਼ਾ ਅਫਸਰ ਸ਼੍ਰੀ ਭੁਪਿੰਦਰ ਉਤਰੇਜਾ ਜੀ। ਨਹੀਂ ਨਹੀਂ ਸਰ, ਪਲੀਜ਼, ਤੁਹਾਡਾ ਯੋਗਦਾਨ ਜਿਹੜਾ ਹੈਗਾ ਉਹ ਅਸੀਂ ਨਹੀਂ ਭੁੱਲ ਸਕਦੇ।
ਪਲੀਜ਼ ਦੇਖਿਓ ਇੱਧਰ।
ਸੋਨੀਆ ਬਜਾਜ ਮੈਮ ਦੀ ਮਿਹਨਤ ਜਿਹੜੀ ਹੈ, ਦਿਨ ਰਾਤ ਇਹਨਾਂ ਨੇ ਮਿਹਨਤ ਕੀਤੀ ਇਸ ਪ੍ਰੋਜੈਕਟ ਲਈ। ਬਹੁਤ ਮੁਬਾਰਕ।
ਹਾਂਜੀ, ਜਿਨ੍ਹਾਂ ਨੇ ਮੇਰੇ ਨਾਲ ਸਹਿ ਸੰਪਾਦਕ ਦੇ ਤੌਰ ਤੇ ਕੰਮ ਕੀਤਾ, ਤਾਂ ਜਦੋਂ ਮੈਂ ਪਿੱਛੇ ਦੇਖਦੀ ਸੀ ਤਾਂ ਮੈਨੂੰ ਲੱਗਦਾ ਸੀ ਕਿ ਮੇਰਾ ਪਰਛਾਵਾਂ ਹੀ ਖੜਾ ਹੈ।
ਮੰਨੇ ਬੱਚੇ ਦੇਖ ਕੇ ਔਰ ਬੜ ਬੜੀਆਂ ਹਸਤੀਆਂ ਦੇਖ ਕੇ ਉਸ ਮਾੜਾ ਜਿਹਾ ਤੇਜ਼ ਜੇ ਕਰ ਸਕਦੇ ਹੋ ਤਾਂ ਕਰ ਲਓ ਪਲੀਜ਼, ਇਸ ਪੱਖੇ ਨੂੰ ਜੇ ਕਰ ਸਕਦੇ ਤਾਂ। ਸੋ ਗੱਲ ਕਰਦੇ ਹਾਂ ਆਪਾਂ ਪੱਤੇ ਦੀ, ਥੋੜ੍ਹੇ ਜਿਹੇ ਮਿੰਟਾਂ 'ਚ ਮੈਂ ਸਮੇਟ ਲਾਂਗਾ। ਚੌਦਾਂ ਤਰੀਕ ਤੋਂ ਆਪਣੇ ਇਹ ਫੰਕਸ਼ਨ ਸ਼ੁਰੂ ਹੋਏ ਨੇ ਤੇ ਅਠਾਰਾਂ ਬੁੱਕਸ ਰਿਲੀਜ਼ ਹੋ ਗਈਆਂ ਇਸ ਟ੍ਰਿਪ ਦੇ ਵਿੱਚ, ਤੇ ਇਕੱਤੀ ਤਰੀਕ ਤੱਕ ਹਰ ਰੋਜ਼ ਇੱਕ ਜਾਂ ਦੋ ਵੱਖਰੇ ਵੱਖਰੇ ਜ਼ਿਲ੍ਹੇ ਦੀਆਂ ਕਿਤਾਬਾਂ। ਐਵਰੇਜ ਮੈਂ ਤਿੰਨ ਸੌ ਕਿਲੋਮੀਟਰ ਗੱਡੀ ਮੇਰੀ ਰੋਜ਼ ਚੱਲ ਜਾਂਦੀ ਹੈ। ਤੇਰਾਂ ਤਰੀਕ ਨੂੰ ਪਹੁੰਚਿਆ ਤੇ ਟੈਚੀ ਇਸ ਗੱਡੀ ਦੇ ਵਿੱਚ ਹੀ ਆ। ਜਿਹੜੇ ਸ਼ਹਿਰ ਜਾਂਦੇ ਉੱਥੇ ਕੱਪੜੇ ਧਵਾ ਲਈਦੇ ਆ, ਰਾਤ ਉੱਥੇ ਰੁਕ ਜਾਈਦੀ ਆ, ਗਾਂਹ ਫਿਰ ਚੱਲਦੇ ਹੋ ਜਾਈਦਾ, ਮੁਸਾਫਰ। ਦੋਸਤੋ, ਮੈਂ ਪਹਿਲਾਂ ਮਾਂ ਬੋਲੀ ਦੀ ਗੱਲ ਕਰਾਂਗਾ, ਇੱਕ ਦੋ ਕੁ ਮਿੰਟਾਂ 'ਚ ਸਮੇਟ ਦਾਂਗਾ। ਮੈਨੂੰ ਪਤਾ ਟਾਈਮ ਕਾਫੀ ਹੈ, ਕੁਛ ਬੱਚਿਆਂ ਨੂੰ ਆਪਾਂ ਸੁਣਨਾ ਚਾਹੁੰਦੇ ਹਾਂ, ਜਿਹਦੇ ਲਈ ਆਪਾਂ ਇਕੱਠੇ ਹੋਏ ਹਾਂ। ਮਾਂ ਬੋਲੀ ਤੇ ਵੈਸੇ ਮਾਂ ਬੋਲੀ ਨੂੰ ਤਾਂ ਹਰ ਇੱਕ ਪਿਆਰ ਕਰਦਾ, ਭਾਵੇਂ ਕਿਹੜੀ ਵੀ ਬੋਲੀ ਹੈ। ਮੈਂ ਪੰਜਾਬੀ ਹੋਣ ਦੇ ਨਾਤੇ ਅਠਤਾਲੀ ਫੋਰਟੀ ਏਟ ਇਅਰਸ ਮੈਨੂੰ ਹੋਏ ਕੈਨੇਡਾ ਗਿਆ ਨੂੰ, ਯੰਗ ਉਮਰ ਦੇ ਵਿੱਚ ਮੈਂ ਗਿਆ। ਇੱਕ ਪ੍ਰਦੇਸ਼ ਕਹਿੰਦੇ ਪਰਦੇਸੀ ਹੋ ਗਿਆ, ਮੈਂ ਕਦੀ ਪਰਦੇਸੀ ਨਹੀਂ ਹੋਇਆ। ਮੈਂ ਬਨਵਾਸ ਅਠਤਾਲੀ ਸਾਲਾਂ ਦਾ ਕੱਟ ਲਿਆ। ਦਿਨ ਨੂੰ ਕੰਮ ਉੱਥੇ ਕਰਦਾ, ਰਾਤ ਨੂੰ ਸੌਂਦਾ ਉੱਥੇ ਆ। ਸਾਰੀ ਰਾਤ ਖੇਤਾਂ ਵਿੱਚ, ਮੋਟਰ ਤੇ, ਗੱਡਿਆਂ ਤੇ, ਟਰੈਲੀਆਂ ਦੇ ਸੁਪਨੇ ਆਉਂਦੇ ਆ। ਰੱਬ ਵੱਲੋਂ ਹੈ ਉਹ ਜਾਣੇ, ਪਰ ਦਿਲ ਦੋਸਤੋ ਇੱਥੇ ਹੀ ਵਸਦਾ, ਇੱਥੇ ਹੀ ਵਸਦਾ। ਇੱਕ ਮੈਂ ਛੋਟਾ ਜਿਹਾ ਵਾਕਿਆ ਦੱਸਣਾ ਚਾਹਾਂਗਾ ਤੁਹਾਨੂੰ, ਮਨ ਦੇ ਵਿੱਚੋਂ ਕਈ ਸ਼ੰਕੇ ਵੀ ਨਿਕਲ ਜਾਣਗੇ ਕਿ ਸੁੱਖੀ ਬਾਠ ਹੀ ਕਿਉਂ ਮਾਂ ਬੋਲੀ ਨੂੰ ਇੰਨਾ ਮੁਹੱਬਤ ਕਰਦਾ ਹੈ। ਇਕਾਸੀ ਦੀ ਗੱਲ ਹੈ, ਮੈਂ ਜਾ ਕੇ ਪੀ ਆਰ ਹੋ ਗਿਆ, ਵਧੀਆ ਜੀਵਨ ਸਾਥੀ ਮਿਲ ਗਿਆ। ਫਾਰਮਾਂ 'ਚ ਕੰਮ ਕਾਰ, ਜੇ ਵੋ ਕਰ, ਛੋਟੇ ਛੋਟੇ ਕੰਮ ਕਾਰ। ਜਿਸ ਦਿਨ ਪੀ ਆਰ ਹੋਈ ਤੇ ਉਸ ਦਿਨ ਮੈਂ ਮੰਗਵੀਂ ਟਾਈ ਲਈ, ਮੰਗਵੀਂ ਕਾਰ, ਤੇ ਘਰੋਂ ਨਿਕਲਿਆ ਵੀ ਕਿਸੇ ਦਫ਼ਤਰ ਵਾਲੀ ਜੌਬ ਲੈਣੀ ਹੈ। ਬੀ ਏ ਸੈਕੰਡ ਈਅਰ ਤੋਂ ਹਟਿਆ, ਇੱਥੇ ਦਾ ਇੱਕ ਪਿੰਡ 'ਚ ਜੰਮਿਆ, ਸਰਕਾਰੀ ਸਕੂਲ ਦਾ ਪੜ੍ਹਿਆ ਤੇ ਇੱਕ ਬਹੁਤ ਹੀ ਗਰੀਬ ਜਿਹੇ ਘਰ ਦਾ, ਅੱਠਾਂ ਭੈਣਾਂ ਦਾ ਭਰਾ, ਦੋ ਕਿੱਲੇ ਪੈਲੀ, ਜਾਣੇ ਗਏ ਹੋ। ਬੜੀਆਂ ਰਾਤਾਂ ਦੋਸਤੋ ਖਾਣੇ ਤੋਂ ਬਿਨਾਂ ਸੁੱਤਾ ਹੈ। ਗਰੀਬੀ ਬਹੁਤ ਨੇੜੇ ਹੋ ਕੇ ਵੇਖੀ ਹੋਈ ਹੈ। ਅੱਜ ਵੀ ਗਰੀਬੀ ਨਾਲ ਬਹੁਤ ਮੁਹੱਬਤ ਹੈ। ਮੇਰੀ ਅਮੀਰਾਂ ਨਾਲ ਨਹੀਂ ਬਣਦੀ, ਬਿਲਕੁਲ ਨਹੀਂ ਬਣਦੀ। ਮੇਰੇ ਘਰ ਕੋਈ ਅਮੀਰ ਨਹੀਂ ਆਉਂਦਾ। ਬੇਸ਼ੱਕ ਕੈਨੇਡਾ ਦੇ ਵਿੱਚ ਮਿਹਨਤ ਕੀਤੀ, ਸਾਰਾ ਕੁਝ ਕੀਤਾ। ਉਹ ਜਿਹੜਾ ਵਾਕਿਆ ਮੈਂ ਤੁਹਾਨੂੰ ਦੱਸਣ ਲੱਗਾ, ਮੈਂ ਪਹਿਲੇ ਇੱਕ ਜਾ ਰਿਹਾ ਤੇ ਮੈਨੂੰ ਇੱਕ ਆਟੋ ਏਜੰਸੀ ਦਾ ਸਾਈਨ ਦਿਸ ਗਿਆ। ਮੈਂ ਚਲੋ ਇੱਥੇ ਟਰਾਈ ਕਰਦਾ। ਮੇਰੇ ਹੱਥ 'ਚ ਰੈਜ਼ਮੇ ਫੜਿਆ ਤੇ ਮੈਂ ਜਾ ਵੱਜਾ। ਮੈਂ ਛੇਤੀ ਨਿਬੇੜਨਾ ਇਸ ਗੱਲ ਨੂੰ। ਅੰਦਰ ਗਿਆ, ਕਿਹਾ ਮੈਂ ਜੌਬ ਲੱਭਦਾ ਤੇ ਇੱਕ ਛੇ ਫੁੱਟ ਚਾਰ ਇੰਚ ਦਾ ਗੋਰਾ ਕਹਿੰਦਾ, "Have a seat, ਬਹਿ ਜਾ।" ਅੱਧਾ ਘੰਟਾ ਲੰਘ, ਪੌਣਾ ਘੰਟਾ ਲੰਘ, ਕੋਈ ਨਾ ਆਇਆ ਤੇ ਮੈਂ ਆਲਮੋਸਟ ਉੱਠਣ ਹੀ ਲੱਗਾ ਤੇ ਇੱਕ ਮੇਮ ਆਈ, ਮੈਡਮ, ਕਹਿੰਦੀ, "ਫੋਲੋ ਮੀ," ਤੇ ਮੈਨੇਜਰ ਦੇ ਦਫ਼ਤਰ ਜਾਣਾ। ਜਦੋਂ ਮੈਂ ਉਹਨੂੰ ਰੈਜ਼ਮੇ ਫੜਾਇਆ, ਉਹ ਦੇਖਿਆ ਨਹੀਂ ਹੈ, ਉਹਨੇ ਮੁੱਦਾ ਮਾਰਤਾ ਤੇ ਮੈਂ ਕਿਹਾ ਮੈਂ ਚੱਲਦਾ ਹੀ ਹਾਂ ਤੇ ਜੇ ਪੜ੍ਹਿਆ ਵੀ ਨਹੀਂ ਗਾ। ਤੇ ਮੈਨੂੰ ਇੱਕ ਸਵਾਲ ਉਹਨੇ ਕੀਤਾ। ਮੇਰੀ ਇੰਟਰਵਿਊ ਦਾ ਸਿਰਫ ਇੱਕੋ ਹੀ ਸਵਾਲ ਸੀਗਾ ਉਹਦਾ, "Can you speak Punjabi?" ਉਹ ਮੈਂ ਕਿਹਾ, ਰੱਬ ਦਿਆ ਬੰਦਿਆ, ਤੈਨੂੰ ਅੰਦਰ ਝਾਤ ਤੇ ਮਾਰ, ਇਹਦੇ ਵਿੱਚ ਵਸਿਆ ਕੀ ਹੈ? ਕੁੱਟ ਕੁੱਟ ਕੇ ਪੰਜਾਬੀ ਭਰੀ। ਮੈਂ ਕਿਹਾ, "Of course I speak Punjabi. I'm a Punjabi. I'm proud to be Punjabi." ਕਹਿੰਦਾ, "Please have a seat outside." ਮੈਂ ਬਹਿ ਗਿਆ ਬਾਹਰ। ਪੰਦਰਾਂ ਕੁ ਮਿੰਟਾਂ ਬਾਅਦ ਉਹਦੀ ਸੈਕਟਰੀ ਆਈ, ਚੰਗਾ ਸਾਰਾ ਇੱਕ ਇੰਨਾ ਕੁ ਮੋਟਾ ਫੋਲਡਰ ਮੈਨੂੰ ਦੇ ਕੇ ਕਹਿੰਦੀ, "Mister Bath, take this folder home, please study it and come back to office tomorrow nine o'clock." And ਜਦੋਂ ਮੈਂ ਜਾ ਰਿਹਾ ਉੱਠ ਕੇ ਤਾਂ ਮੈਨੂੰ ਕਹਿੰਦੀ, "Welcome aboard, ਤੈਨੂੰ ਜੀ ਆਇਆਂ ਨੂੰ ਸਾਡੀ ਕੰਪਨੀ 'ਚ।" ਮੈਂ ਕਿਹਾ, ਇਹ ਕਿਹੜੀ ਜੌਬ ਹੋਈ? ਤੇ ਮੈਂ ਬੀਏ ਸੈਕੰਡ ਈਅਰ ਦਾ ਪੜ੍ਹਿਆ ਪੇਂਡੂ ਮੁੰਡਾ, ਤੇ ਏਡੀ ਕੀ ਗੱਲ ਹੈ? ਤੇ ਚਲੋ ਜੀ, ਰਾਤ ਘਰ ਗਏ। ਨਵਾਂ ਨਵਾਂ ਸਾਡਾ ਵਿਆਹ ਹੋਇਆ, ਸਾਰੀ ਰਾਤ ਉਹ।